ਕੇ ਦਵਾਂਗਾ।
ਹਾਂਜੀ।
ਇਹ ਨਹੀਂ ਕਿ ਅੱਜ ਆ ਜੀ, ਕੱਲ ਆ ਜੀ, ਪਿੱਛੋਂ ਚੇਂਜ ਕਰਕੇ ਲਿਆ ਕੇ ਦਊਂਗਾ, ਉਹ ਕੰਮ ਨਹੀਂ ਹੋਊਗਾ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ ਵਾਲਾ। ਅੱਜ ਆਪਾਂ ਚੱਲੇ ਆਂ ਜੀ ਜੀਓ ਵਾਲੇ ਤੇ ਆਪਾਂ ਆਪਾਂ ਚੱਲੇ ਜੀ ਕੱਪੜਿਆਂ ਵਾਲੇ ਸ਼ੋਰੂਮ ਤੇ ਤੇ ਆਪਣੇ ਵੀਰ ਦਾ ਹੀ ਆ ਜੀਓ ਵਾਲੇ ਤਰਨ ਤਾਰਨ। ਤੇ ਤੁਹਾਨੂੰ ਵਿਖਾਉਂਦੇ ਆ ਕਿ ਸੋਹਣੇ ਸੋਹਣੇ ਕੱਪੜੇ ਤੇ ਮੁੜ ਕੇ ਸ਼ਾਇਦ ਜੇ ਆਪਾਂ ਨੂੰ ਭਲਵਾਨ ਦਾ ਫੋਨ ਆ ਗਿਆ, ਫੇਰ ਆਪਾਂ ਮੈਚ ਤੇ ਜਾਵਾਂਗੇ। ਆਪਾਂ ਆ ਗਏ ਵੀਰ ਜੀ ਵੀਰ ਜੀ ਸ਼ਾਪ ਤੇ ਤੇ ਤੁਹਾਨੂੰ ਵਿਖਾਉਂਦੇ ਆ, ਮਿਲਾਉਂਦੇ ਆ ਵੀਰ ਨਾਲ। ਆ ਤੇਰਾ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਮਹਾਰਾਜ ਸਤਿ ਸ਼੍ਰੀ ਅਕਾਲ ਜੀ। ਵਧੀਆ ਮਹਾਰਾਜ, ਤੁਸੀਂ ਹਾਂ, ਕਿਰਪਾ ਤੁਹਾਡੀ ਵੀਰ ਜੀ।
ਹੋਰ ਸੁਣਾ, ਕਿਵੇਂ, ਠੀਕ ਠਾਕ ਜੀ? ਹੂੰ ਹੂੰ ਫਿਰ ਅੱਜ ਅਸੀਂ ਸੋਹਣੇ ਸੋਹਣੇ ਕੱਪੜੇ ਲੈ ਕੇ ਜਾਣੇ ਆ।
ਆਓ ਮਹਾਰਾਜ, ਫਸਟ welcome, ਆਜੋ।
ਹਾਂਜੀ। ਹੂੰ
ਕਿਹੜੀ ਵੀਰ ਜੀ ਬਲੂ ਪਾਕਟ ਲੈਣੀ ਆ?
ਹੁੱਡੀ ਵੀ ਵਿਖਾ।
ਕਿਹੜੀ ਵੀਰ ਜੀ, ਪ੍ਰਿੰਟ ਲੈਣੀ ਹੈ, ਸਿੰਪਲ ਲੈਣੀ? ਇਹ ਕਾਸ਼ ਮੈਂ ਬਣੀ ਹੈਗੀ, ਪਲੇਨ ਹੈਗੀ, ਗੋਲ ਗਲੇ ਦੀ ਬਣੀ, ਇਹ ਬਹੁਤ ਸੋਹਣੀ ਬਣੀ ਹੈਗੀ।
ਹੂੰ
ਇੱਕ ਆਹ ਨਵੀਂ ਆਈਟਮ ਆਈ ਹਾਫ ਜੇਬ ਵਾਲੀ, ਕਾਲਰ ਵੀ ਬਣ ਜਾਂਦੀ ਕਾਲਰ ਵਾਲੀ। ਇੱਕ ਆਹ ਵੀ।
ਤੇ ਤੁਹਾਨੂੰ ਵਿਖਾਉਂਦੇ ਆ ਕਿ ਇੱਥੋਂ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਵਾ, ਬੂਟ ਵੀ, ਜੁੱਤੀਆਂ, ਚੱਪਲਾਂ ਵੀ। ਤੇ ਹੋਰ ਸੁਣਾ ਭਾਜੀ, ਕਿਵੇਂ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਹਾਂਜੀ ਵਧੀਆ। ਫਿਰ ਕਿਵੇਂ ਚੱਲਦਾ ਕੰਮ ਕਾਰ?
ਬਹੁਤ ਸੀਜ਼ਨ ਚੱਲਣ ਦਿਆ ਆ, ਹੁੱਡੀ ਹੱਡੀ ਵਿਕਣ ਦਈ ਆ, ਪੈਂਟ ਸ਼ਰਟ ਵਿਕਣ ਦਈ ਆ, ਕੋਟੀ, ਸਵਾਈ ਸ਼ਰਟ, ਵੈਨ ਸ਼ੀਟਰ ਵਿਕਣ ਦਈ ਆ, ਟਰੈਕ ਸੂਟ ਵਿਕਦੇ ਪਏ ਆ।
ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਪਤਾ ਹੀ ਆ ਸ਼ਹਿਰ ਨਾਲੋਂ ਰੇਟ ਬਹੁਤ ਵਧੀਆ ਆਪਣਾ। ਆਹ ਜਿਹੜੀ ਮੈਂ ਹੁੱਡੀ ਪਾਈ ਹੋਈ, ਵਧੀਆ ਕੱਪੜੇ ਜੇ ਸ਼ਹਿਰ ਬਾਰਾਂ ਬਾਰਾਂ ਸੌ ਦੀ ਦੇਂਦੇ ਆ, ਤੁਹਾਡਾ ਭਰਾ ਸਾਢੇ ਸੱਤ ਸੌ ਦੀ ਦੇਣ ਦਿਆ।
ਹਾਂਜੀ, ਸਹੀ ਗੱਲ। ਹਾਂਜੀ।
ਇੱਕ ਆ ਹੁੱਡੀ ਐਡੀਡਾਸ ਦੀ ਚੱਲਣ ਦਈ ਆ, ਕੱਲ ਮੁੰਡਾ ਸ਼ਹਿਰੋਂ ਪੁੱਛ ਕੇ ਆਇਆ ਬਾਰਾਂ ਸੌ ਰੁਪਈਏ ਦੀ ਦੇਣ, ਤੇ ਮੈਂ ਸਾਢੇ ਸੱਤ ਸੌ ਰੁਪਏ ਦੀ ਦੇਤੀ।
ਸਹੀ ਗੱਲ। ਹਾਂਜੀ। ਅੱਛਾ। ਹਾਂਜੀ।
ਇੱਕ ਇਹ ਚੀਜ਼ ਚੱਲਦੀ ਪਈ, ਬਹੁਤ ਸੋਹਣਾ ਕੱਪੜਾ ਆ, ਜਿੱਪ ਲੱਗੀ ਹੋਈ ਆ, ਬੜਾ ਹੀ ਵਧੀਆ ਚੀਜ਼ ਆ।
ਹਾਂਜੀ।
ਇਹ ਸ਼ਹਿਰੋਂ ਪੁੱਛ ਕੇ ਆਇਆ ਕੋਈ ਹਜ਼ਾਰ ਦੀ, ਮੈਂ ਸਾਢੇ ਛੇ ਸੌ ਦੀ ਦੇ ਰਿਹਾ ਆ।
ਹਾਂਜੀ।
ਇੱਕ ਇਹ ਹੁੱਡੀ ਚੱਲਦੀ ਪਈ, ਬੜੀ ਸੋਹਣੀ ਪ੍ਰਿੰਟ ਬਣਿਆ ਹੋਇਆ ਹੁੱਡੀ ਤੇ।
ਹਾਂਜੀ।
ਇਹ ਵੀ ਸ਼ਹਿਰ ਹਜ਼ਾਰ ਬਾਰਾਂ ਸੌ ਤੋਂ ਘੱਟ ਤੇ ਹੁੱਡੀ ਨਹੀਂ ਦਿੰਦੇ ਜੇ ਵਧੀਆ ਲਓ ਤੇ।
ਹਾਂ, ਨਹੀਂ ਨਹੀਂ, ਸਹੀ ਗੱਲ ਤੁਹਾਡੀ। ਹਾਂਜੀ।
ਮੇਰਾ ਰੇਟ ਇਹੀ ਆ ਸਾਢੇ ਸੱਤ ਅੱਠ ਸੌ ਰੁਪਈਆ।
ਹਾਂਜੀ।
ਤੇ ਜੇ ਮੇਰੇ ਕੋਲ ਕੋਈ ਪੈਂਟ ਸ਼ਰਟ ਲੈਂਦਾ, ਸ਼ਹਿਰ ਦੋ ਦੋ ਹਜ਼ਾਰ ਦੀ ਪੈਂਟ ਸ਼ਰਟ ਦੇਈ ਜਾਂਦੇ ਆ, ਤੇ ਤੁਹਾਡਾ ਭਰਾ ਇੱਕ ਹਜ਼ਾਰ ਪੰਜਾਹ ਦੀ ਪੈਂਟ ਕਮੀਜ਼ ਦੇ ਦਿੰਦਾ, ਸਾਢੇ ਛੇ ਸੌ ਦੀ ਪੈਂਟ ਤੇ ਜਾਂ ਚਾਰ ਸੌ ਰੁਪਈਏ ਦੀ ਸ਼ਰਟ।
ਹਾਂਜੀ। ਹਾਂਜੀ, ਸਹੀ ਗੱਲ।
ਕਈ ਹੁਣ ਸ਼ਹਿਰ ਜਿਹੜੀ ਆ ਮੋਟੀ ਸ਼ਰਟ ਚੱਲਣ ਦਈ ਆ, ਪੂਰਾ ਸਟੱਫ ਮੋਟਾ ਚੱਲਣ ਦਿਆ ਆ।
ਹਾਂਜੀ।
ਕੀ ਆ ਜੀ ਇਹ ਮੋਟੀ ਆ ਜੀ, ਕੋਈ ਸਾਢੇ ਛੇ ਸੌ ਲਾਈ ਜਾਂਦਾ, ਕੋਈ ਸੱਤ ਸੌ ਲਾਈ ਜਾਂਦਾ, ਤੇ ਤੁਹਾਡਾ ਭਰਾ ਸਾਢੇ ਚਾਰ ਸੌ ਮੰਗਦਾ, ਕੋਈ ਚਾਰ ਸੌ ਦੇ ਜੇ ਤਾਂ ਵੀ ਦੇ ਦਈਦੀ ਆ।
ਹਾਂਜੀ। ਹਾਂਜੀ। ਸਹੀ ਗੱਲ।
ਬੜੀ ਕਿਰਪਾ ਸਭ ਕੋਈ ਭਰਾ ਨੂੰ ਬਖਸ਼ਿਆ ਰੱਬ ਨੇ, ਆਪਣਾ ਹੀ ਆਪਣਾ ਹੀ ਮੌਲ ਆ।
ਹੂੰ। ਹਾਂਜੀ।
ਹੁਣ ਮੇਰੇ ਕੋਲ ਬੂਟ ਆ, ਬੂਟਾਂ ਦੀ ਬਹੁਤ ਆ ਹੁਣ ਵੈਰਾਈਟੀ ਹੈਗੀ ਆ, ਕੋਟੀ ਕਾਟੀ ਹੈਗੀ ਆ।
ਹਾਂਜੀ।
ਸ਼ਹਿਰ ਦੇਈ ਜਾਂਦੇ ਅੱਠ ਨੌ ਸੌ ਰੁਪਈਏ ਦੀ, ਆਪਾਂ ਦੇਈ ਜਾਂਦੇ ਆ ਸਾਢੇ ਪੰਜ ਸੌ ਰੁਪਈਏ ਦੀ।
ਹਾਂਜੀ।
ਇੱਕ ਰਾਂ ਆਉਣ ਭਰਾ ਦਰਸ਼ਨ ਤੇ ਦੇਣ। ਹੁਣ ਆ ਜੈਕਟਾਂ ਵੇਖੋ, ਆ ਜੈਕਟਾਂ ਆ ਬਾਹਰ ਲੱਗੀ ਹੋਈ ਆ, ਸ਼ਹਿਰ ਬਾਰਾਂ ਬਾਰਾਂ ਸੌ ਦੀ, ਤੇਰਾਂ ਤੇਰਾਂ ਸੌ ਦੀ, ਮੈਂ ਨੌ ਸੌ ਰੁਪਈਏ ਦੀ ਦੇ ਰਿਹਾ।
ਹਾਂ, ਜ਼ਰੂਰ ਸਾਰੇ ਜਾਣੇ ਆਇਓ। ਹਾਂਜੀ।
ਆਹ ਜੈਕਟ ਇੱਕ ਆਈ ਆ ਸ਼ਹਿਰ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ, ਮੈਂ ਸਾਢੇ ਛੇ ਸੌ ਦੀ ਦੇ ਰਿਹਾ।
ਹਾਂਜੀ।
ਤੇ ਹੁਣ ਆ ਬੂਟ ਆਪਣੇ ਕੋਲ ਆਏ ਆ ਬੜੇ ਸੋਹਣੇ ਸੋਹਣੇ ਬੂਟ। ਇੱਕ ਤੇ ਆ ਬੱਚੇ ਦੇ ਬੂਟ ਬੜੇ ਚੱਲਣ ਦਾ ਆ। ਆਹ ਵੇਖੋ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਚੱਲਣ ਦੀਆਂ ਉੱਡੀ ਉੱਚੀ ਅੱਡੀ ਦੇ ਵਿੱਚ।
ਹਾਂਜੀ।
ਆ ਵੇਖੋ, ਬਹੁਤ ਸੋਹਣੇ ਸੋਹਣੇ ਬੂਟ ਆ। ਸ਼ਹਿਰ ਪੰਜ ਸੌ ਦੇ ਦਿਓ ਜੀ, ਛੇ ਸੌ ਦੇ ਦਿਓ, ਅਰਮਾਨ ਨਾਲ ਸਾਢੇ ਤਿੰਨ ਸੌ ਮੰਗੀਦਾ, ਕੋਈ ਤਿੰਨ ਸੌ ਦੇ ਦੇ ਤਾਂ ਵੀ ਦੇ ਦੇਈਦੇ ਆ।
ਹਾਂਜੀ। ਸਹੀ ਗੱਲ।
ਹੁਣ ਆ ਸਪੋਰਟਸ ਆ, ਇੱਧਰ ਦੇਖੋ, ਆ ਬਹੁਤ ਸੋਹਣੇ ਸੋਹਣੇ ਸਪੋਰਟਸ ਆ ਗਏ
ਹਾਂਜੀ। ਹਾਂਜੀ।
ਜਿਹੜੇ ਹੁਣ ਕੀ ਚੱਲਦੇ ਪਏ ਆ। ਆ ਵੇਖੋ,
ਹਾਂਜੀ। ਤੇ ਇਹ ਸਾਰੇ ਕਿੰਨੇ ਕਿੰਨੇ ਚ ਦੇ ਦਿੰਦੇ ਜੇ ਮਤਲਬ?
ਇਹ ਵੀ ਜੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਜ਼ਿਆਦਾ ਲਾਲਚ ਨਹੀਂ ਕਰਦਾ।
ਹਾਂਜੀ।
ਮੇਰੀ ਇਹੋ ਕੋਸ਼ਿਸ਼ ਹੁੰਦੀ ਆ, ਬੂਟਾਂ ਨੂੰ ਤੁਸੀਂ ਝਾਤੀ ਮਾਰ ਕੇ ਵੇਖ ਲਓ ਕਿਹੜੇ ਕਿਹੜੇ ਸੋਹਣੇ ਸਪੋਰਟਸ ਆ ਮੇਰੇ ਕੋਲ।
ਹਾਂਜੀ।
ਕੋਈ ਅੱਠ ਸੌ ਮੰਗੀ ਜਾਂਦਾ, ਕੋਈ ਨੌ ਸੌ ਮੰਗੀ ਜਾਂਦਾ, ਕੋਈ ਅੱਠ ਨੌ ਸੌ ਰੇਟ ਨਹੀਂ ਜੇ ਹੈਗਾ।
ਹਾਂਜੀ। ਹਾਂਜੀ।
ਸਾਢੇ ਤਿੰਨ ਮੈਨੂੰ ਤਿੰਨ ਸੌ ਰੁਪਈਏ ਦੇ ਆਉਂਦੇ ਆ, ਮੈਂ ਸਾਢੇ ਚਾਰ ਸੌ ਮੰਗਦਾ ਜੇ।
ਹਾਂਜੀ।
ਪਿੰਡ ਦੇ ਵਿੱਚ ਆ ਲੋਕ ਬਹਿਸ ਕਰਦੇ ਆ।
ਹਾਂਜੀ।
ਮੈਂ ਸਾਢੇ ਚਾਰ ਸੌ ਮੰਗਾ, ਮੈਂ ਗਾਹਕ ਨੂੰ ਚਾਰ ਸੌ ਦੇ ਦੇ ਦਿੰਦਾ ਜੇ।
ਹਾਂਜੀ।
ਤੇ ਮੇਰੇ ਕੋਲ ਕੋਈ ਮਾਤੜਾ ਜੇ ਤੇ ਮੈਂ ਸਾਢੇ ਤਿੰਨ ਸੌ ਦੀ ਵੀ ਦੇ ਦਿੰਦਾ, ਮੈਂ ਮੋੜਦਾ ਨਹੀਂ ਹੈਗਾ।
ਹਾਂਜੀ।
ਹੁਣ ਆ ਜੁੱਤੀ ਇੱਕ ਚੱਲਦੀ ਪਈ ਆ ਬਾਹਰਲੇ ਥੱਲੇ ਵਾਲੀ, ਬਹੁਤ ਸੋਹਣਾ ਬਾਹਰ ਥੱਲਾ ਬਣਿਆ ਹੋਇਆ ਆ, ਬੜੀ ਵਧੀਆ ਚੀਜ਼ ਆ, ਵੇਖ ਲਓ ਬਣੀ ਆ।
ਹਾਂਜੀ। ਹਾਂਜੀ।
ਇਹਦੇ ਵਿੱਚ ਬਲੈਕ ਮਾਰਕਾ ਚੱਲਣ ਦਿਆ ਆ।
ਹੂੰ।
ਆ ਲਿਸ਼ਕਣੀ ਜੁੱਤੀ ਚੱਲਦੀ ਪਈ ਆ। ਇਹੋ ਸ਼ਹਿਰ ਤੁਸੀਂ ਚੱਲ ਜਾਓ, ਅੱਠ ਨੌ ਸੌ ਤੋਂ ਘੱਟ ਨਹੀਂ ਦਿੰਦੇ, ਠੀਕ ਹੈ ਨਾ?
ਸਹੀ ਗੱਲ।
ਮੈਨੂੰ ਚਾਰ ਸੌ ਦੀ ਆਉਂਦੀ, ਮੈਂ ਸਾਢੇ ਪੰਜ ਸੌ ਮੰਗਦਾ ਆ।
ਹੂੰ। ਹੂੰ।
ਮੈਨੂੰ ਗਾਹਕ ਕੋਈ ਪੰਜ ਸੌ ਵੀ ਦੇ ਜਾਂਦਾ, ਕੋਈ ਸਾਢੇ ਚਾਰ ਸੌ ਵੀ ਦੇ ਜਾਂਦਾ।
ਹਾਂਜੀ।
ਠੀਕ ਹੈ ਜੀ, ਮੈਨੂੰ ਇੰਨਾ ਲਾਲਚ ਨਹੀਂ ਹੈਗਾ, ਜਾਇਜ਼ ਕਮਾਈ ਕਰਦਾ ਤੇ ਜਾਇਜ਼ ਰੇਟ ਤੇ ਸੌਦਾ ਦੇਈਦਾ।
ਹਾਂਜੀ।
ਬਾਕੀ ਭਰਾ ਜਿਨ੍ਹਾਂ ਨੇ ਸਹੀ ਜਾਣਾ, ਉਹਨਾਂ ਨੂੰ ਇਹੋ ਹੀ ਹੁੰਦਾ ਅਸੀਂ ਫਲਾਨੇ ਕੋਲ ਲਿਆਏ ਆ ਜੀ, ਫਲਾਨੀ ਮਤਲਬ ਵੱਡੀਆਂ ਵੱਡੀਆਂ ਦੁਕਾਨਾਂ ਦੇ ਬੈਗ ਫੜੇ ਹੁੰਦੇ ਆ ਜੀ, ਉੱਥੋਂ ਲਿਆਏ ਆ।
<laughs> ਹਾਂਜੀ। ਸਹੀ ਗੱਲ।
ਉਹੀ ਚੀਜ਼ ਉਹਨਾਂ ਕੋਲ, ਉਹੀ ਸਾਡੇ ਕੋਲ।
ਹਾਂਜੀ।
ਇੱਕ ਨਾ ਲੋਕ ਆ ਕੇ ਵੇਖਣ, ਦਰਸ਼ਨ ਦੇਣ, ਉਹੀ ਚੀਜ਼ ਮਿਲੂਗੀ ਜੋ ਸ਼ਹਿਰ ਆ।
ਹਾਂਜੀ। ਹੂੰ।
ਹਾਂ, ਇੱਕ ਨਾ ਦਰਸ਼ਨ ਦੇਣ।
ਹਾਂਜੀ।
ਇੱਕ ਨਾ ਜਿਹੜਾ ਗਾਹਕ ਆ ਜਾਂਦਾ ਉਹ ਬਾਅਦ ਚ ਨਹੀਂ ਜੇ ਜਾਂਦਾ। ਜਿਹੜਾ ਆਂਦਾ ਇੱਕ ਹਜ਼ਾਰ ਪੰਜਾਹ ਦੀ ਤੇ ਰਾਜੂ ਪੈਂਟ ਕਮੀਜ਼ ਹੀ ਦੇ ਦਿੰਦਾ, ਉਹ ਦੂਜੀ ਵਾਰ ਸ਼ਹਿਰ ਨਹੀਂ ਜਾਊਗਾ।
ਹਾਂਜੀ। ਸਹੀ ਗੱਲ। ਹਾਂਜੀ।
ਇਹ ਮੇਰਾ ਵਾਅਦਾ ਰਿਹਾ ਤੁਹਾਡੇ ਛੋਟੇ ਭਰਾ ਦਾ।
ਹਾਂਜੀ।
ਇੱਕ ਨਾ ਆ ਕੇ ਦਰਸ਼ਨ ਦਿਓ।
ਹਾਂਜੀ।
ਤਰਨਤਾਰਨ ਰੋਡ, ਅੱਡਾ ਜੀਓ ਵਾਲਾ, ਰਾਜੂ ਕਲੈਕਸ਼ਨ ਅਠਾਹਠ ਬਾਹਠ, ਬਹੁਤ ਮਸ਼ਹੂਰੀ ਆ ਭਰਾ ਦੀ, ਰਾਜੂ ਰਾਜੂ ਹੋਈ ਪਈ ਆ।
ਹਾਂਜੀ। ਹਾਂਜੀ।
ਤੇ ਭੇਜਿਆ ਕਰੋ, ਆਇਆ ਕਰਨ ਮੇਰੇ ਵੀਰ। ਤੇ ਪੰਜ ਹਜ਼ਾਰ ਦੀ ਸ਼ਾਪਿੰਗ ਦੇ ਨਾਲ ਮੈਂ ਇੱਕ ਗਿਫਟ ਵੀ ਫ੍ਰੀ ਦੇ ਦਿੰਦਾ, ਜਿਹੜਾ ਮਰਜ਼ੀ ਲੈ ਲਓ।
ਹਾਂਜੀ।
ਵਾਚ ਲੈਣੀ ਆ ਵਾਚ ਲੈ ਲਓ, ਕੋਈ ਚੱਪਲ ਦਾ ਜੋੜਾ ਲੈਣਾ ਚੱਪਲ ਲੈ ਲਓ, ਕੁਝ ਵੀ ਲੈਣਾ।
ਹਾਂਜੀ।
ਤੇ ਕੋਈ ਮਾਤੜ ਮੇਰੇ ਕੋਲ ਆ ਜੇ ਜਿਹਦੇ ਕੋਲ ਨਹੀਂ ਕੱਪੜੇ ਜਿਹੜਾ ਲੈਣ ਜੋਗਾ ਹੈਗਾ, ਉਹਨੂੰ ਮੈਂ ਅੱਠ ਸੌ ਰੁਪਈਏ ਦੀ ਵੀ ਪੈਂਟ ਕਮੀਜ਼ ਦੇ ਦੂੰਗਾ, ਉਹਦੇ ਕੋਲ ਕਮਾਈ ਨਹੀਂ ਕਰੂੰਗਾ, ਕੋਈ ਮਾਤੜ ਆ ਜੇ ਤੇ।
ਹਾਂਜੀ। ਹਾਂਜੀ। ਹਾਂਜੀ।
ਤੇ ਦੇਣ ਦਰਸ਼ਨ, ਮਾਤੜ ਵੀ ਆਉਣ, ਤਕੜੇ ਵੀ ਆਉਣ, ਤੇ ਮੇਰੇ ਭਰਾ ਆਇਆ ਕਰੋ, ਸਸਤੇ ਕੱਪੜੇ ਲੈ ਕੇ ਜਾਇਆ ਕਰੋ।
ਹਾਂਜੀ।
Thank you. ਮੈਂ ਇਹੀ ਗੱਲ ਕਵਾਂਗਾ ਕਿ ਬਾਜੋ ਮਹਿੰਗਾਈ ਬੜੀ ਆ ਤੇ ਆਓ।
ਹਾਂਜੀ। ਹਾਂਜੀ। ਤੇ ਇੱਥੇ ਤੁਹਾਨੂੰ ਬਹੁਤ ਵਧੀਆ ਰੇਟ ਮਿਲੂਗਾ ਤੇ ਸਾਰੀਆਂ ਚੀਜ਼ਾਂ ਮਿਲਣਗੀਆਂ, ਕਾਫੀ ਆ। ਹੂੰ। ਤੇ ਇੱਧਰ ਬਹੁਤ ਸੋਹਣੇ ਸੋਹਣੇ ਕੱਪੜੇ ਆ ਤੇ ਤੁਸੀਂ ਦੇਖ ਸਕਦੇ ਸਾਰੇ ਜਣੇ। ਤੇ ਇੱਧਰ ਵੀ ਬਹੁਤ ਜੁੱਤੀਆਂ ਵੀ ਬਹੁਤ ਸੋਹਣੀਆਂ ਵਾ। ਹਾਂਜੀ ਵੀਰ ਜੀ, ਹੋਰ ਦੱਸੋ? ਤੇ ਹਾਂਜੀ।
ਇੱਕ ਵੀ ਜੀ ਆ ਜੈਕਟ ਆ, ਚਾਰ ਜੇਬਾਂ ਲੱਗੀਆਂ ਹੋਈਆਂ, ਵਿੱਚ ਫਰ ਲੱਗੀ ਆ।
ਹਾਂਜੀ।
ਕੱਲ ਮੇਰੇ ਕੋਲ ਕੋਈ ਬੰਦਾ ਆਇਆ ਆਂਦਾ ਜੀ ਮੈਂ ਸ਼ਹਿਰੋਂ ਲੈ ਕੇ ਆਇਆ। ਮੈਂ ਕਿੰਨੇ ਦੀ ਲੈ ਕੇ ਆਇਆ?
ਹਾਂਜੀ।
ਆਂਦਾ ਇੱਕ ਹਜ਼ਾਰ ਪੰਜਾਹ ਦੀ। ਮੈਂ ਯਾਰ ਸਾਢੇ ਛੇ ਸੌ ਦੀ ਮੇਥੋਂ ਲੈ ਲੈਂਦਾ।
ਅੱਛਾ, ਠੀਕ ਹੈ।
ਉਹ ਹਜ਼ਾਰ ਦੀ ਲੈ ਕੇ ਆਇਆ, ਮੈਂ ਸਾਢੇ ਛੇ ਸੌ ਦੀ ਦੇਣ ਦਿਆਂ, ਅਕਸਰ ਮੈਂ ਵੀ ਕਮਾਈ ਕਰਕੇ ਦੇਣ ਦਿਆਂ।
ਹਾਂਜੀ। ਸਹੀ ਗੱਲ।
ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਜੈਕਟ ਆ, ਸਾਢੇ ਛੇ ਸੱਤ ਸੱਤ ਸੌ ਰੁਪਈਏ ਦੇ ਵਿੱਚ ਮੈਂ ਐਟਮ ਦੇ ਰਿਹਾ।
ਹਾਂਜੀ। ਅੱਛਾ।
ਬਹੁਤ ਸੋਹਣੀਆਂ ਚੀਜ਼ਾਂ। ਸ਼ਰਟਾਂ ਦੇ ਥੱਲਿਓਂ ਦੀ ਪਾਈ ਜਾਂਦੇ ਆ, ਆਮ ਚੀਜ਼ ਹੋ ਗਈ ਆ, ਜੈਕਟ ਦੇ ਥੱਲਿਓਂ ਦੀ ਪਾਓ, ਉਤੋਂ ਦੀ ਪਾਓ।
ਹਾਂਜੀ।
ਮੈਂ ਇਹੋ ਵੇਖਿਆ ਸ਼ਾਇਦ ਢਾਈ ਢਾਈ ਸੌ ਰੁਪਈਏ ਦੀ ਐਟਮ ਦੇਈ ਜਾਂਦੇ ਆ।
ਹਾਂਜੀ।
ਸਿਰਫ ਉਹ ਡਰਾਈ ਫਿਟ ਆ, ਇਹ ਡਰਾਈ ਫਿਟ ਨਹੀਂ, ਇਹ ਪੀਸੀ ਕੱਪੜੇ ਦੇ ਵਿੱਚ ਆ।
ਹਾਂਜੀ।
ਇਹ ਮੈਂ ਡੇਢ ਸੌ ਰੁਪਈਏ ਦਾ ਇਨਰ ਦੇ ਦਿੰਦਾ ਆ, ਜਦੋਂ ਮਰਜ਼ੀ ਲੈ ਕੇ ਜਾਓ। ਆ ਬੱਚੇ ਦਾ ਇਨਰ ਹੈਗਾ ਮੇਰੇ ਕੋਲ, ਬਹੁਤ ਸੋਹਣੇ ਸੋਹਣੇ ਇਨਰ ਆ, ਸਾਰੇ ਸਾਈਜ਼ ਹੈਗੇ ਆ, ਅਠਾਈ ਹੈਗਾ, ਬੱਤੀ ਹੈਗਾ, ਚੌਂਤੀ ਹੈਗਾ, ਛੱਤੀ ਹੈਗਾ, ਸਾਰੇ ਸਾਈਜ਼ ਆ।
ਹਾਂਜੀ। ਹਾਂਜੀ। ਹਾਂਜੀ।
ਮੇਰੇ ਕੋਲ ਇਨਰ ਲਓ ਸੌ ਰੁਪਈਏ ਦਾ, ਵੱਡਾ ਡੇਢ ਸੌ ਦਾ, ਨਿੱਕਾ ਸੌ ਦਾ।
ਹਾਂਜੀ।
ਆ ਕੇ ਦਰਸ਼ਨ ਦਿਆ ਕਰੋ।
ਸਾਰੇ ਵੀਰ।
ਸਾਰੇ ਮੇਰੇ ਵੀਰਾਂ ਨੂੰ ਇਹੋ ਹੀ ਬੇਨਤੀ ਆ ਕਿ ਮੇਰੇ ਭਰਾਓ ਸਸਤਾ ਕੱਪੜਾ ਲਓ ਤੇ ਵਧੀਆ ਲਓ।
ਹਾਂਜੀ। ਹਾਂਜੀ।
ਕੋਈ ਪ੍ਰੋਬਲਮ ਆਉਂਦੀ ਆ ਤੁਸੀਂ ਮੇਰੇ ਮੱਥੇ ਨਾਲ ਮਾਰ ਕੇ ਜਾਓ, ਮੇਰੇ ਕੋਲ ਚੇਂਜ ਕਰਾ ਕੇ ਖੜੋ।
ਹਾਂਜੀ, ਸਹੀ ਗੱਲ।
ਪਹਿਲੀ ਗੱਲ ਕੋਈ ਪ੍ਰੋਬਲਮ ਆਉਂਦੀ ਨਹੀਂ ਹੈਗੀ।
ਹਾਂਜੀ, ਪਹਿਲੀ ਗੱਲ ਇਹ ਗੱਲ ਸਹੀ ਆ।
ਹਾਂ, ਤੁਸੀਂ ਸ਼ਾਪਿੰਗ ਕੀਤੀ ਸੀ ਮੇਰੇ ਕੋਲ ਇੱਕ ਦਿਨ ਚਾਰ ਪੰਜ ਹਜ਼ਾਰ ਦੀ, ਆਈ ਕੋਈ ਪ੍ਰੋਬਲਮ?
ਹਾਂਜੀ। ਹਾਂਜੀ। ਨਾ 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 ਨਾ, ਸੋਹਣੇ ਆ।
ਹਾਂ, ਜੇ ਇੱਕ ਆਉਂਦੀ ਆ ਤੇ ਮੈਂ ਵਾਪਸੀ ਲਾਂਗਾ, ਔਨ the support ਮੈਂ ਚੇਂਜ ਕਰਕੇ ਦਵਾਂਗਾ।
ਹਾਂਜੀ। ਹਾਂਜੀ।
ਇਹ ਨਹੀਂ ਕਿ ਅੱਜ ਆ ਜੀ ਕੱਲ੍ਹ ਆ ਜੀ ਪਿੱਛੋਂ ਚੇਂਜ ਕਰਕੇ ਲਿਆ ਕੇ ਦਊਂਗਾ, ਉਹ ਕੰਮ ਨਹੀਂ ਹੋਊਗਾ।
ਹਾਂਜੀ।
ਤੇ thank you ਮੇਰਾ ਵੀਰ, ਧੰਨਵਾਦ।
ਹਾਂਜੀ, ਕੋਈ ਚੱਕਰ ਨਹੀਂ ਵੀਰੇ।
ਦਰਸ਼ਨ ਦਿਆ ਕਰੋ, ਸ਼ਾਪਿੰਗ ਕਰਕੇ ਜਾਇਆ ਕਰੋ ਭਰਾ ਕੋ।
ਹਾਂਜੀ, ਜ਼ਰੂਰ ਜ਼ਰੂਰ। ਤੇ ਸਾਰੇ ਵੀਰ ਆਇਆ ਕਰੋ ਰਾਜੂ ਠਾਠ ਬਾਠ ਕਲੈਕਸ਼ਨ।
ਤੁਹਾਡਾ ਛੋਟਾ ਵੀਰ।